ਸਰਕਾਰ ਦੁਆਰਾ ਜੋ ਨਕਸਲੀਆਂ ਦੇ ਨਾਮ ਤੇ ਪੂਰੇ ਦੇਸ਼ ਦੇ ਵਿੱਚ ਆਦਿਵਾਸੀ ਲੋਕਾਂ, ਗਰੀਬ ਲੋਕਾਂ ਤੇ ਜ਼ੁਲਮ ਦਾ ਕੁਹਾੜਾ ਚਲਾਇਆ ਗਿਆ ਹੈ, ਜਿਨ੍ਹਾਂ ਨੂੰ ਗੋਲੀਆਂ ਦਾ ਸ਼ਿਕਾਰ ਬਣਾਇਆ ਜਾ ਰਿਹਾ ਤੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਜਾ ਰਿਹਾ ਹੈ, ਉਹਦੇ ਵਿਰੁੱਧ ਅਸੀਂ ਰੋਸ ਮੁਜ਼ਾਹਰਾ ਜਿਹੜਾ ਉਹ ਕਰ ਰਹੇ ਹਾਂ ਤੇ ਤਾਂ ਕਿ ਜਿਹੜੇ ਆਮ ਲੋਕਾਂ ਨੂੰ ਨਕਸਲੀਆਂ ਦੇ ਨਾਂ ਤੇ ਜਾਂ ਹਥਿਆਰਬੰਦ ਜਾਂ ਤਰ੍ਹਾਂ ਤਰ੍ਹਾਂ ਦੇ ਨਾਂ ਦੇ ਕੇ, ਅੱਤਵਾਦੀਆਂ ਦਾ ਨਾਂ ਦੇ ਕੇ ਜਿਹੜੀ ਕੇਂਦਰ ਸਰਕਾਰ ਜ਼ੁਲਮ ਕਰ ਰਹੀ ਹੈ, ਉਹਨਾਂ ਦੀਆਂ ਜਲ ਜੰਗਲ ਜ਼ਮੀਨ ਹੈ ਜਿਹੜੀ ਉਹ ਹੜੱਪਣਾ ਚਾਹੁੰਦੀ ਹੈ, ਉਸ ਦੇ ਵਿਰੋਧ ਦੇ ਵਿੱਚ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਆਦਿਵਾਸੀਆਂ ਦੇ ਇਹ ਜਿਹੜਾ ਮੁਜ਼ਾਹਰਾ ਅੱਜ ਅਸੀਂ ਇਹ ਕੀਤਾ।
ਹੋਰ ਕੁਝ? ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ, ਇੰਨੇ ਕਾਹਲ ਨਾ ਕਰੋ।
ਅੱਛਾ, ਅੱਛਾ। ਮੈਂ ਇਨਕਲਾਬੀ ਕੇਂਦਰ ਪੰਜਾਬ ਦਾ ਸੂਬਾ ਆਗੂ ਮੁਖਤਿਆਰ ਸਿੰਘ ਪੂਹਲਾ। ਅੱਜ ਅਸੀਂ ਚਾਰ ਖੱਬੇ ਪੱਖੀ ਜਥੇਬੰਦੀਆਂ ਵੱਲੋਂ, ਜਿਹਦੇ ਵਿੱਚ ਇਨਕਲਾਬੀ ਕੇਂਦਰ ਪੰਜਾਬ, CPI, CPI ML new democracy ਔਰ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਇਹ ਪ੍ਰੋਗਰਾਮ ਰੱਖਿਆ ਹੋਇਆ। ਸਾਰੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਕੀਤੇ ਜਾ ਰਹੇ ਆ, ਕਿਉਂਕਿ ਅੱਜ ਵੱਡੀ ਪੱਧਰ ਤੇ ਭਾਰਤੀ ਜਨਤਾ ਪਾਰਟੀ ਦੀ ਜੋ ਮੋਦੀ ਸਰਕਾਰ ਹੈ, ਉਹ ਆਦਿਵਾਸੀ ਖੇਤਰਾਂ ਦੇ ਵਿੱਚ ਉਹਨਾਂ ਦੇ ਜੋ ਕੁਦਰਤੀ ਸਰੋਤ ਹੈ ਆਦਿਵਾਸੀਆਂ ਦੇ, ਜਲ, ਜੰਗਲ, ਜ਼ਮੀਨ, ਉਹਨਾਂ ਨੂੰ ਹਥਿਆਉਣ ਵਾਸਤੇ ਅੱਜ ਖੁੱਲ੍ਹੀਆਂ ਛੁੱਟੀਆਂ ਦੇ ਰਹੀਆਂ ਨੇ। corporate ਘਰਾਣੇ, ਦੇਸੀ ਵਿਦੇਸ਼ੀ ਦੋਨੇ ਕਿਸਮ ਦੇ ਘਰਾਣੇ, ਉਹਨਾਂ ਨੂੰ ਇਹਨਾਂ ਦੇ ਜਿਹੜੇ ਇੱਕ ਆਦਿਵਾਸੀਆਂ ਦੇ ਕੁਦਰਤੀ ਸਰੋਤ ਹੈ, ਉਹ ਲੁਟਾਉਣ ਵਾਸਤੇ ਹਰ ਕੋਸ਼ਿਸ਼ ਕਰ ਰਹੀ ਹੈ। ਤੇ ਜਿਹੜਾ ਆਦਿਵਾਸੀਆਂ ਵੱਲੋਂ ਵਿਰੋਧ ਹੈ, ਆਦਿਵਾਸੀ ਆਪਣੇ ਕੁਦਰਤੀ ਸਰੋਤਾਂ ਦੀ ਰਾਖੀ ਲਈ ਸੰਘਰਸ਼ ਕਰ ਰਹੇ ਆ, ਉਹਨਾਂ ਦੇ ਸੰਘਰਸ਼ ਦੇ ਉੱਤੇ ਨਕਸਲਵਾਦ ਦਾ ਠੱਪਾ ਲਾ ਕੇ ਉਹਨਾਂ ਤੇ ਵਹਿਸ਼ੀ ਕਤਲੇਆਮ ਕੀਤਾ ਜਾ ਰਿਹਾ। ਤੇ ਔਰ ਅਮਿਤ ਸ਼ਾਹ ਬਹੁਤ ਜ਼ੋਰ ਨਾਲ ਕਹਿੰਦਾ ਹੈ ਕਿ ਅਸੀਂ ਇੱਕ ਸਾਲ ਦੇ ਅੰਦਰ ਅੰਦਰ ਇਹ ਸਾਰਾ ਵਿਰੋਧ ਜਿਹੜਾ ਖਤਮ ਕਰ ਦੇਵਾਂਗੇ ਅਤੇ ਫਿਰ ਜਿਹੜੀਆਂ ਬਹੁਰਾਸ਼ਟਰੀ ਕੰਪਨੀਆਂ ਤੇ ਇੱਥੋਂ ਦੇ ਜਿਹੜੇ ਦੇਸੀ ਘਰਾਣੇ ਨੇ, corporate ਘਰਾਣੇ, ਉਹਨਾਂ ਨੂੰ ਸਾਡੇ ਕੁਦਰਤੀ ਸਰੋਤਾਂ ਨੂੰ ਹੜੱਪਣ ਵਾਸਤੇ ਅਤੇ ਉਹਨਾਂ ਤੋਂ ਮੁਨਾਫਾ ਕਮਾਉਣ ਵਾਸਤੇ ਤੇ ਉਹਨਾਂ ਦੇ ਵਪਾਰ ਦੇ ਵਾਧੇ ਵਾਸਤੇ ਉਹਨਾਂ ਨੂੰ ਖੁੱਲ੍ਹੀਆਂ ਛੁੱਟੀਆਂ ਮਿਲ ਜਾਣਗੀਆਂ।
ਅੱਜ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਅੱਜ ਅਸੀਂ ਕਨਵੈਨਸ਼ਨ ਕਰ ਰਹੇ ਹਾਂ। ਪਹਿਲਾਂ ਤਾਂ ਸਾਰੀਆਂ ਲੋਕਾਂ ਨੂੰ ਜਾਣੂ ਕਰਵਾ ਰਹੇ ਹਾਂ ਕਿ ਇਹ ਸਾਰਾ ਕੁਝ ਕਿਉਂ ਕੀਤਾ ਜਾ ਰਿਹਾ। ਉਹ ਇਕੱਲਾ ਕਿਸਾਨਾਂ ਦੇ ਉੱਤੇ ਜ਼ਬਰ ਸਾਹਮਣੇ ਆਇਆ ਪਿਛਲੇ ਸਾਲਾਂ ਦੇ ਵਿੱਚ, ਉਹਨਾਂ ਦੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕੀਤੀ ਸੀ ਔਰ ਇਹ ਤੋਂ ਬਾਅਦ ਉਹਨਾਂ ਨੇ ਜਿਹੜੇ ਛੋਟੇ ਵਪਾਰੀ ਹੈ, ਉਹਨਾਂ ਦਾ ਜਿਹੜਾ ਵਪਾਰ ਤਬਾਹ ਕਰਨ ਵਾਸਤੇ ਜਿਹੜਾ ਸਿੱਧਾ ਵਿਦੇਸ਼ੀ ਨਿਵੇਸ਼ ਹੈ, FDI, ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਕੇ ਵੱਡੇ ਵੱਡੇ ਮਾਲ ਖੋਲ੍ਹ ਕੇ ਛੋਟੇ ਕਾਰੋਬਾਰ, ਪਰਚੂਨ ਦੇ ਕਾਰੋਬਾਰ ਬਰਬਾਦ ਕੀਤੇ ਜਾ ਰਹੇ ਆ। ਇਸੇ ਤਰ੍ਹਾਂ ਆਦਿਵਾਸੀ ਖੇਤਰਾਂ ਤੋਂ ਵੀ ਜ਼ਮੀਨ ਖੋਹ ਕੇ ਉਹਨਾਂ ਦਾ ਰੁਜ਼ਗਾਰ ਜਿਹੜਾ ਹੈਗਾ ਉਹ ਖੋਹਿਆ ਜਾ ਰਿਹਾ। ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਆਦਿਵਾਸੀ ਖੇਤਰਾਂ ਨੂੰ ਇਗਨੋਰ ਕੀਤਾ ਜਾ ਰਿਹਾ ਹੈ ਤੇ ਅਸੀਂ ਇਸ ਨੂੰ ਫੋਰਫਰੰਟ ਤੇ ਲਿਆਉਣਾ ਚਾਹੁੰਦੇ ਹਾਂ ਕਿ ਮੋਦੀ ਸਰਕਾਰ ਇਹ ਮਤ ਸਮਝੇ ਕਿ ਉਹ ਦੇਸ਼ ਦੇ ਕੋਨੇ ਦੇ ਵਿੱਚ ਬੈਠੇ 8% ਜਿਹੜੇ ਆਦਿਵਾਸੀ ਹੈ, ਉਹਨਾਂ ਦੇ ਜੋ ਜ਼ਿੰਦਗੀ ਦੇ ਸਰੋਤ ਹੈ, ਰੁਜ਼ਗਾਰ ਦੇ ਸਰੋਤ ਹੈ, ਉਹਨਾਂ ਨੂੰ ਹੜੱਪ ਕਰ ਲਵੇਗੀ। ਅਸੀਂ ਭਾਰਤ ਦੇ ਜਿਹੜੇ ਇਨਸਾਫ ਪਸੰਦ ਲੋਕ ਹੈ, ਜਮਹੂਰੀ ਪਸੰਦ ਸ਼ਕਤੀਆਂ ਨੇ, ਖੱਬੇ ਪੱਖੀ ਜਿਹੜੇ ਲੋਕ ਹੈ, ਉਹ ਇਹਨੂੰ ਕਦਾਚਿਤ ਬਰਦਾਸ਼ਤ ਨਹੀਂ ਕਰਨਗੇ।
ਠੀਕ ਹੈ ਜੀ।
ਹਾਂ।